ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਆਫਰਾਂ ਵਾਲੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੇ ਰੰਗ ਨੇ। ਇਹ ਵਾਲੇ ਪਹਿਲਾਂ ਵੀ ਆਏ ਸੀ, ਬਟ ਹੁਣ ਇਹਨਾਂ ਵਿੱਚ ਨਵੇਂ ਕਲਰ ਆਪਸ਼ਨ ਐਡ ਕਰਕੇ ਲੈ ਕੇ ਆਏ ਆ, ਜਿਹੜੇ ਕਲਰ ਦੇ ਕੰਬੀਨੇਸ਼ਨ ਸਾਰੇ ਅਵੇਲੇਬਲ ਨੇ। ਇਹ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਸਿਰਫ ਤੇ ਸਿਰਫ 1330 ਰੁਪਿਆਂ ਦੇ ਵਿੱਚ। ਸਿੰਗਲ ਨਹੀਂ ਮਿਲੇਗਾ, ਤਿੰਨ ਸੂਟ ਮਿਲਣਗੇ। ਬਾਈ 2 ਗੈਟ 1 ਵਾਲੀ ਆਫਰ ਹੈ। Pure royal satin digital print ਵਾਲਾ 2.5 ਮੀਟਰ ਦਾ ਤੁਹਾਨੂੰ ਆਲ ਓਵਰ ਕਸ਼ਮੀਰੀ ਲੁੱਕ ਵਾਲੇ ਜਿਹੜੇ ਹੁੰਦੇ ਨੇ, ਜਿਵੇਂ ਕਿ ਉੱਪਰ ਐਮਬ੍ਰੋਇਡਰੀ ਵਰਕ ਲੱਗਦਾ, ਉਵੇਂ ਦਾ ਤੁਹਾਨੂੰ ਸੂਟ ਮਿਲੇਗਾ। ਬਾਟਮ ਇਹਦਾ ਨੈਚੁਰਲ ਕਰੇਪ ਦਾ ਹੈਗਾ 2.5 ਮੀਟਰ ਦਾ। ਤੇ ਤੁਸੀਂ ਤਿੰਨੋਂ ਸੂਟ ਆਪਣੇ ਜਿਹੜੇ ਅਕੋਰਡਿੰਗਲੀ ਸਿਲੈਕਟ ਕਰ ਸਕਦੇ, ਚਾਹੇ ਤਿੰਨੋਂ ਸੇਮ ਤੇ ਚਾਹੇ ਤਿੰਨੋਂ ਡਿਫਰੈਂਟ ਡਿਫਰੈਂਟ। ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਆ। ਸ਼ਰਟ ਤੇ ਬਾਟਮ ਦੋਨੋਂ ਤੇ ਲਾਈਨਿੰਗ ਨਹੀਂ ਲੱਗੇਗੀ, ਵਿਦਆਊਟ ਲਾਈਨਿੰਗ ਹੀ ਚੱਲਣਗੇ। ਪ੍ਰਾਈਸ ਇਹਨਾਂ ਦਾ ਸਿਰਫ ਤੇ ਸਿਰਫ 1330 ਰੁਪਏ ਆ। ਰੰਗ ਇਹਦੇ ਵਿੱਚ ਜਿਹੜੇ ਕਿ 35 ਕਲਰ ਆਪਸ਼ਨ ਅਵੇਲੇਬਲ ਨੇ ਤੇ ਪ੍ਰਾਈਸ ਜਿਹੜਾ ਇਹਨਾਂ ਦਾ 1330 ਰੁਪਿਆਂ ਦੇ ਵਿੱਚ ਤਿੰਨ ਸੂਟ ਹੈ। ਪਹਿਲੇ ਵੀ ਆਫਰਾਂ ਆਈਆਂ ਸੀ, ਪਰ ਇਹ ਹੈ ਕਿ ਬਾਅਦ ਵਿੱਚ ਇਹਨਾਂ ਵਿੱਚ ਰੰਗ ਜਿਹੜੇ ਹੁਣ ਸਾਰੇ ਹੀ ਨਿਊ ਕਲਰ ਕੰਬੀਨੇਸ਼ਨ ਜਿਹੜੇ ਐਡ ਕਰ ਦਿੱਤੇ ਨੇ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੂਟ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹਨਾਂ ਵਿੱਚ ਜਿੰਨੇ ਵੀ ਕਲਰ ਇੱਥੇ ਐਡ ਕੀਤੇ ਨੇ, ਇਹ ਸਾਰੇ ਅਵੇਲੇਬਲ ਨੇ। ਸ਼ਰਟ ਪ੍ਰਿੰਟਡ ਆਏਗੀ, ਬਾਟਮ ਇਹਦਾ ਪਲੇਨ ਆਏਗਾ, 2.5 2.5 ਮੀਟਰ ਦੀ ਲੈਂਥ ਆਏਗੀ। ਟੋਟਲ ਤੁਹਾਨੂੰ 5 ਮੀਟਰ ਦਾ ਇੱਕ ਸੂਟ, ਟੋਟਲ 15 ਮੀਟਰ ਦਾ ਤੁਹਾਨੂੰ ਫੈਬਰਿਕ ਮਿਲੇਗਾ 1330 ਰੁਪਿਆਂ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਸ਼ਰਟ ਔਰਗੈਂਜ਼ਾ ਦੀ ਮਿਲੇਗੀ 2.5 ਮੀਟਰ ਦੀ ਡਿਜੀਟਲ ਪ੍ਰਿੰਟ ਦੇ ਨਾਲ। ਦੁਪੱਟਾ ਤੁਹਾਨੂੰ 2.5 ਮੀਟਰ ਦਾ ਜਿਹੜਾ ਹੈ ਉਹ ਔਰਗੈਂਜ਼ਾ ਡਿਜੀਟਲ ਪ੍ਰਿੰਟ ਦੇ ਨਾਲ ਮਿਲੇਗਾ। ਬਾਟਮ ਪਲੇਨ ਆਏਗਾ ਜਾਰਜਟ ਫੈਬਰਿਕ ਦੇ ਨਾਲ ਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ 400 ਰੁਪਏ ਆ। ਬਾਟਮ ਪਲੇਨ ਹੈ, ਸ਼ਰਟ ਤੇ ਦੁਪੱਟਾ ਦੋਨੋਂ ਪ੍ਰਿੰਟਡ ਨੇ, ਡਿਜੀਟਲ ਪ੍ਰਿੰਟ ਹੈ ਦੋਨਾਂ ਤੇ। ਪ੍ਰਾਈਸ ਇਹਦਾ 400 ਰੁਪਏ ਆ, free shipping charges all over India। ਰੰਗ ਇਹਦੇ ਵਿੱਚ ਫਿਲਹਾਲ 20 ਆਏ ਨੇ ਤੇ ਉਹ ਸਾਰੇ ਹੀ ਅਵੇਲੇਬਲ ਨੇ। ਪਹਿਲਾਂ ਆਏ ਸੀ ਬਟ ਜਲਦੀ ਹੀ ਸੋਲਡ ਆਊਟ ਹੋ ਗਏ ਸੀ। ਹੁਣ ਨਵੇਂ ਰੰਗ ਆਏ ਨੇ ਜਿਹੜੇ ਕਿ ਬਹੁਤ ਵਧੀਆ ਪ੍ਰਿੰਟ ਦੇ ਨਾਲ ਆਏ ਨੇ। ਪ੍ਰਾਈਸ ਹੈ ਸਿਰਫ ਤੇ ਸਿਰਫ 400 ਰੁਪਏ। 400 ਵਿੱਚ ਤੁਸੀਂ ਆਲ ਓਵਰ ਇੰਡੀਆ ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਬਾਕੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨਵੀਆਂ ਕਲੈਕਸ਼ਨਾਂ ਨਾਲ। Thank you for watching my video.